ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਕਰੇਪ ਦੇ ਵਿੱਚ ਸੂਟ ਲੈ ਕੇ ਆਏ ਜੀ। ਬਹੁਤ ਸੋਹਣੀ ਕਲੈਕਸ਼ਨ ਹੈ, ਸਿਰਫ ਸਾਰੇ ਲੇਟੈਸਟ ਕਲਰ ਹੋਣਗੇ। ਜਿਵੇਂ ਤੁਸੀਂ ਟਿਸਟਾ ਬ੍ਰਾਂਡ ਦੇ ਸੂਟ ਲੈਂਦੇ ਆ, ਐਵੇਂ ਆਪਾਂ ਐਸਪਰੇਟ ਬ੍ਰਾਂਡ ਦੇ ਸੂਟ ਲੈ ਕੇ ਆਏ। ਬਿਲਕੁਲ ਟਿਸਟਾ ਬ੍ਰਾਂਡ ਦੀ ਉਹ ਕੁਆਲਿਟੀ ਹੁੰਦੀ ਹੈ ਜੀ, ਉਵੇਂ ਦੀ ਉਹ ਕਲਰ ਪ੍ਰਿੰਟਿੰਗ ਵੀ ਹੁੰਦੀ ਹੈ ਇਹਨਾਂ ਦੀ। ਤੇ ਢਾਈ ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, ਬਿਲਕੁਲ ਪਿਓਰ ਕਰੇਪ ਦੇ ਸੂਟ ਰਹਿਣਗੇ, ਨਾਲ ਮੈਚਿੰਗ ਛੋਟੀ ਬੂਟੀ ਦੇ ਵਿੱਚ ਬਾਟਮਸ ਰਹਿਣਗੀਆਂ ਤੇ ਚਨੌਨ ਦਾ ਹੀ ਦੁਪੱਟਾ ਰਹਿਣਾ ਜੀ ਨਾਲ, ਬਿਲਕੁਲ ਬਿਲਕੁਲ ਪਿਓਰ ਦੇ ਵਿੱਚ। ਪੈਂਤੀ ਸੌ ਪ੍ਰਾਈਸ ਰਹਿਣਾ, ਪੈਂਤੀ ਸੌ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜੇਸ ਹੋਣਗੇ, ਉਹ ਵਿੱਚ ਇਨਕਲੂਡ ਨਹੀਂ ਹੈਗੇ। ਉਹ ਤੁਸੀਂ, ਮੈਂ ਸਿਰਫ ਜਿਹੜਾ ਇਹ ਸੂਟ ਦਾ ਰੇਟ ਦੱਸਿਆ, ਜਿਹੜੇ ਕੋਰੀਅਰ ਚਾਰਜੇਸ ਹੈ ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਆ ਸਕਦੇ ਹੋ। Rajpura ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਜੀ, ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਰੈੱਡ ਕਲਰ ਦੇ ਵਿੱਚ ਰਹਿਣਾ ਅੱਜ ਦਾ ਪਹਿਲਾ ਸੂਟ। ਬਹੁਤ ਸੋਹਣਾ ਜਿਹਾ ਰੈੱਡ ਹੈ। ਜਿਵੇਂ ਬਾਹਰ ਵਾਲੇ ਕਸਟਮਰਸ ਨੇ ਗੁਰਦੁਆਰਾ ਸਾਹਿਬ ਪਾਉਣ ਲਈ ਸੂਟ ਲੈਣੇ ਹੁੰਦੇ ਆ, ਐਵੇਂ ਹੁੰਦਾ ਵੀ ਉਧਰ ਦੀਆਂ ਮਸ਼ੀਨਾਂ ਦੇ ਵਿੱਚ ਸੂਟ ਖਰਾਬ ਵੀ ਨਾ ਹੋਵੇ, ਕਿਉਂਕਿ ਉਧਰ ਜਿਹੜੀ ਕਾਟਨ ਹੈ ਕਾਫੀ ਸ਼ਰਿੰਕ ਹੋ ਜਾਂਦੀ ਹੈ। ਜਿਹੜੇ ਕਰੇਪ ਦੇ ਸੂਟ ਹੈ, ਐਜ਼ it is ਹੀ ਰਹਿੰਦੇ ਆ। ਬਹੁਤ ਪਿਆਰੇ ਸੂਟ ਹੈ। ਨਾਲੇ ਹੁਣ ਆਪਣੇ ਜਿਵੇਂ ਮੌਸਮ ਚੇਂਜ ਹੋ ਰਿਹਾ ਤਾਂ ਆਪਣੇ ਵੀ ਜਿਹੜੇ ਇਹ ਕਰੇਪ ਦੇ ਸੂਟ ਨੇ ਵੈਸੇ ਵੀ ਠੰਡੇ ਰਹਿੰਦੇ ਆ। ਇਹ ਆਪਾਂ ਕਿਸੇ ਵੀ ਮੌਸਮ ਦੇ ਵਿੱਚ ਵੀਅਰ ਕਰ ਸਕਦੇ ਹਾਂ। ਹੁਣ ਜਿਵੇਂ ਮਾਰਚ ਦੇ ਵਿੱਚ ਵੀ ਵਧੀਆ ਵਧੀਆ ਸੋਹਣੇ ਸੋਹਣੇ ਪ੍ਰਿੰਟ ਦੇ ਸੂਟ ਪਾਏ ਹੋਏ ਬੜੇ ਪਿਆਰੇ ਲੱਗਦੇ ਆ। ਇਹ ਆ ਗਈ ਆਪਣੀ ਸ਼ਰਟ ਬਹੁਤ ਪਿਆਰੇ ਪ੍ਰਿੰਟ ਦੇ ਨਾਲ, ਨਾਲ ਪਿਓਰ ਕਰੇਪ ਦੀ ਉਹ ਬਾਟਮ ਰਹੂਗੀ ਛੋਟੀ ਬੂਟੀ ਦੇ ਵਿੱਚ ਤੇ ਨਾਲ ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਕੋਈ ਸਿਰ ਤੋਂ ਤਿਲਕਣ ਵਾਲਾ ਦੁਪੱਟਾ ਨਹੀਂ ਹੈਗਾ। ਬਹੁਤ ਸੋਹਣਾ ਪਿਓਰ ਚਨੌਨ ਦਾ ਪੂਰੇ ਢਾਈ ਮੀਟਰ ਦਾ ਦੁਪੱਟਾ, ਬਹੁਤ ਹੀ ਸੌਫਟ ਦੇ ਵਿੱਚ। ਇਹ ਲੁੱਕ ਆ ਜਾਣੀ।
ਬਹੁਤ ਸੋਹਣਾ ਸੂਟ ਹੈ। ਇੱਥੇ ਤੋਂ ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ ਸੂਟ ਦੀ, ਸਕਰੀਨਸ਼ਾਟ ਇੱਥੇ ਤੋਂ ਲੈ ਸਕਦੇ ਹੋ। ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ ਰਹਿਣਾ ਅੱਜ ਦਾ ਆਪਣਾ ਇਹ ਪਹਿਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਰਾਇਲ ਬਲੂ ਕਲਰ। ਪਹਿਲਾਂ ਰੈੱਡ ਦਿਖਾਇਆ ਮੈਂ ਤੁਹਾਨੂੰ, ਸੇਮ ਪ੍ਰਿੰਟ ਦੇ ਵਿੱਚ ਹੈਗਾ ਰਾਇਲ ਬਲੂ ਕਲਰ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈ। ਕਰੇਪ ਦੀ ਸ਼ਰਟ ਆ ਗਈ ਪਿਓਰ ਕਰੇਪ ਦੀ। ਜਿਹੜਾ ਰੈੱਡ ਦਿਖਾਇਆ ਮੈਂ, ਉਹਦੇ ਨਾਲ ਦਾ ਹੀ ਹੈ ਜੀ ਸੂਟ ਇਹ ਬਲੂ ਕਲਰ ਦੇ ਵਿੱਚ, ਬਹੁਤ ਪਿਆਰਾ। ਸਿਰਫ ਜਿੱਥੇ ਰੈੱਡ ਕਲਰ ਹੈ, ਉੱਥੇ ਬਲੂ ਕਲਰ ਹੈ, ਬਾਕੀ ਪ੍ਰਿੰਟ ਸੇਮ ਹੈ ਸੂਟ ਦਾ। ਤੇ ਨਾਲ ਪਿਓਰ ਕਰੇਪ ਦੀ ਛੋਟੇ ਬੂਟੀ ਦੇ ਵਿੱਚ ਬਾਟਮ ਰਹਿਣੀ ਹੈ ਤੇ ਨਾਲ ਰਹਿਣਾ ਚਿਨੌਨ ਦਾ ਢਾਈ ਮੀਟਰ ਦਾ ਦੁਪੱਟਾ। ਬਹੁਤ ਹੀ ਸੌਫਟ ਦੇ ਵਿੱਚ ਬਹੁਤ ਸੋਹਣੇ ਕਲਰ ਆਪਸ਼ਨ। ਇਹ ਬਹੁਤ ਸੋਹਣਾ ਸੂਟ ਹੈ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ ਰਹਿਣਗੇ ਜੀ ਸੂਟ। ਇਹ ਲੁੱਕ ਆ ਜਾਣੀ ਸੂਟ। ਇਹ ਦੋ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ। ਨੈਕਸਟ ਆ ਗਿਆ ਲਾਈਟ ਫਰੋਜ਼ੀ ਕਲਰ। ਲਾਈਟ ਫਰੋਜ਼ੀ ਕਲਰ ਹੈ। ਜਿਨ੍ਹਾਂ ਨੂੰ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਤੁਹਾਡੀ ਏਜ ਪੰਤਾਲੀ ਤੋਂ ਪਲੱਸ ਹੈ ਜੀ, ਤਾਂ ਤੁਸੀਂ ਕਈ ਵਾਰ ਹੁੰਦਾ ਵੀ ਆਪਾਂ ਇੰਨੇ ਡਾਰਕ ਕਲਰ ਨਹੀਂ ਪਾਉਣੇ ਹੈਗੇ, ਤਾਂ ਐਵੇਂ ਦੇ ਸੋਬਰ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਸੋਬਰ ਜਿਹਾ ਸੂਟ ਹੈ ਇਹ। ਇਹ ਸ਼ਰਟ ਆ ਜਾਣੀ ਫਰੋਜ਼ੀ ਕਲਰ ਦੇ ਵਿੱਚ, ਬੜੀ ਸੋਹਣੀ ਪ੍ਰਿੰਟਿੰਗ ਹੈ ਤੇ ਨਾਲ ਪਿਓਰ ਕਰੇਪ ਦੀਆਂ ਛੋਟੀ ਬੂਟੀ ਦੇ ਵਿੱਚ ਬਾਟਮਸ ਰਹਿਣਗੀਆਂ ਤੇ ਨਾਲ ਚਿਨੌਨ ਦਾ ਦੁਪੱਟਾ। ਇਹ ਲੁੱਕ ਆ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੂ ਕਲਰ। ਬਹੁਤ ਸੋਹਣਾ ਬਲੂ ਕਲਰ ਹੈ। ਇਹ ਵੀ ਸਰਦਾਰੀ ਸੂਟ ਹੈ ਜੀ, ਬਹੁਤ ਸੋਹਣਾ ਸਰਦਾਰੀ ਸੂਟ। ਸਾਰਿਆਂ ਦੇ ਨਾਲ ਛੋਟੀ ਬੂਟੀ ਦੇ ਵਿੱਚ ਬਾਟਮਸ ਰਹਿਣਗੀਆਂ। ਕੁਝ ਅਲੱਗ ਕਨਸੈਪਟ ਹੈ ਜੀ, ਨਹੀਂ ਤਾਂ ਪਲੇਨ ਬਾਟਮਸ ਹੁੰਦੀਆਂ, ਬਿਲਕੁਲ ਨਵਾਂ ਕਨਸੈਪਟ ਹੈ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਪ੍ਰਿੰਟ ਦੇਖੋ ਕਿੰਨਾ ਸੋਹਣਾ ਬਲੂ ਕਲਰ ਦੇ ਵਿੱਚ ਸੂਟ ਹੈ। ਇਹ ਸ਼ਰਟ ਆ ਗਈ ਪਿਓਰ ਕਰੇਪ ਦੇ ਵਿੱਚ, ਨਾਲ ਛੋਟੀ ਬੂਟੀ ਦੇ ਵਿੱਚ ਹੀ ਬਾਟਮ ਰਹਿਣੀ ਹੈ। ਛੋਟੀ ਬੂਟੀ ਦੇ ਵਿੱਚ ਬਾਟਮ ਰਹੂਗੀ ਤੇ ਚਿਨੌਨ ਦਾ ਦੁਪੱਟਾ ਰਹਿਣਾ। ਦੁਪੱਟੇ ਵੀ ਬਹੁਤ ਸੋਹਣੇ ਖੁੱਲੇ ਦੁਪੱਟੇ ਆ, ਬਹੁਤ ਸੌਫਟ ਦੇ ਵਿੱਚ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ ਹੈ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ।
ਨੈਕਸਟ ਆ ਗਿਆ ਬੜਾ ਪਿਆਰਾ ਮਹਿੰਦੀ ਕਲਰ ਦੇ ਵਿੱਚ ਹੈ ਸੂਟ। ਬਹੁਤ ਸੋਹਣਾ ਮਹਿੰਦੀ ਜਿਹਾ ਕਲਰ ਹੈ। ਐਵੇਂ ਜਿਹੜਾ ਇਹ ਵਾਲਾ ਸੂਟ ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਜਿਵੇਂ ਪਹਿਲਾਂ ਫਰੋਜ਼ੀ ਦਿਖਾਇਆ ਸੀਗਾ, ਇਹ ਜਿਹੜੀ ਮਰਜ਼ੀ ਏਜ ਦੇ ਵਿੱਚ ਆਪਾਂ ਵੀਅਰ ਕਰ ਸਕਦੇ ਹਾਂ ਜੀ ਐਵੇਂ ਦੇ ਸੂਟ। ਲੁੱਕ ਦੇਖੋ ਸੂਟ ਦੀ, ਕਿੰਨਾ ਪਿਆਰਾ ਹੈ। ਬਹੁਤ ਪਿਆਰਾ ਸੂਟ ਹੈ। ਨਾਲ ਛੋਟੀ ਬੂਟੀ ਦੇ ਵਿੱਚ ਬਾਟਮ ਰਹੂਗੀ। ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ ਤੇ ਨਾਲ ਰਹਿਣਾ ਚਨੌਨ ਦਾ ਹੀ ਦੁਪੱਟਾ। ਇਹ ਲੁੱਕ ਦੇ ਵਿੱਚ ਬਹੁਤ ਸੋਹਣੇ ਪੂਰੇ ਖੁੱਲੇ ਦੁਪੱਟੇ। ਇਹ ਲੁੱਕ ਦੇ ਵਿੱਚ ਆ ਜਾਣਾ ਸੂਟ। ਦੇਖੋ ਕਿੰਨਾ ਪਿਆਰਾ ਸੂਟ ਹੈ। ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਬਲੂ ਜਿਹਾ ਕਲਰ ਹੁੰਦਾ ਜਿਹੜਾ, ਅੰਬੀ ਵਾਲਾ ਪ੍ਰਿੰਟ, ਸਦਾ ਬਹਾਰ। ਜਿਹੜੇ ਅੰਬੀ ਵਾਲੇ ਪ੍ਰਿੰਟ ਹੁੰਦੇ, ਇਹਨਾਂ ਦਾ ਵੀ ਕਦੇ ਨਹੀਂ ਰਿਵਾਜ ਜਾਂਦਾ ਜੀ ਸੂਟਾਂ ਦਾ। ਬਹੁਤ ਸੋਹਣੇ ਰਹਿੰਦੇ ਆ ਇਹ। ਇਹ ਲੁੱਕ ਆ ਜਾਣੀ ਸੂਟ ਦੀ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਕਦੇ ਫੈਸ਼ਨ ਨਹੀਂ ਜਾਂਦਾ ਜਿਹੜੀ ਪਿਓਰ ਕਰੇਵ ਹੈ ਜੀ, ਜਦ ਮਰਜ਼ੀ ਇਹਨਾਂ ਸੂਟਾਂ ਨੂੰ ਵੀਅਰ ਕਰ ਲਓ। ਨਾਲ ਬਿਲਕੁਲ ਛੋਟੀ ਬੂਟੀ ਦੇ ਵਿੱਚ ਬਾਟਮ ਰਹੂਗੀ ਪਿਓਰ ਕਰੇਪ ਦੀ ਉਹ, ਤੇ ਨਾਲ ਚਨੌਨ ਦਾ ਦੁਪੱਟਾ ਰਹਿਣਾ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ, ਬਹੁਤ ਪਿਆਰੀ ਲੁੱਕ ਦੇ ਵਿੱਚ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ। ਇਹ ਲੁੱਕ ਦੇ ਵਿੱਚ ਆ ਗਿਆ। ਪੈਂਤੀ ਸੌ ਪ੍ਰਾਈਸ ਹੈ ਜੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਯੈਲੋ ਕਲਰ। ਬੜਾ ਸੋਹਣਾ ਜਿਹਾ ਯੈਲੋ ਕਲਰ ਹੈ। ਛੋਟੀ ਬੂਟੀ ਦੇ ਵਿੱਚ ਹੀ ਰਹਿਣਾ ਸੂਟ। ਬਹੁਤ ਸੋਹਣੀ ਪ੍ਰਿੰਟਿੰਗ, ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ। ਜਿਨ੍ਹਾਂ ਨੂੰ ਥੋੜੇ ਜਿਹੇ ਬ੍ਰਾਈਟ ਕਲਰ ਪਸੰਦ ਹੈ। ਤੇ ਨਾਲ ਰਹੂਗੀ ਛੋਟੀ ਬੂਟੀ ਦੇ ਵਿੱਚ ਹੀ ਬਾਟਮ ਪਿਓਰ ਕਰੇਪ ਦੀ, ਤੇ ਨਾਲ ਰਹਿਣਾ ਚਨੌਨ ਦਾ ਪੂਰੇ ਢਾਈ ਮੀਟਰ ਦਾ ਦੁਪੱਟਾ। ਇਹ ਲੁੱਕ ਦੇ ਵਿੱਚ ਦੇਖੋ ਕਿੰਨੀ ਪਿਆਰੀ ਲੁੱਕ ਹੈ ਜੀ ਇਹ ਵਾਲੇ ਸੂਟ ਦੀ। ਬਹੁਤ ਸੋਹਣੇ ਲੱਗਦੇ ਆ। ਤੁਸੀਂ ਏ ਲਾਈਨ ਬਣਾ ਲਓ ਇਹਨਾਂ ਨੂੰ, ਬਹੁਤ ਪਿਆਰੇ ਸੂਟ ਬਣਨਗੇ। ਹਲਕੀ ਫੁਲਕੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਕੇ ਜਾਂ ਸਿੰਪਲ ਐਵੇਂ ਸਟਿਚ ਕਰਾ ਸਕਦੇ ਹੋ। ਪੈਂਤੀ ਸੌ ਪ੍ਰਾਈਸ ਰਹੂਗਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਦੇਖੋ ਅਨੀਅਨ ਪਿੰਕ ਕਲਰ, ਪਿਆਜੀ ਪਿੰਕ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਬਹੁਤ ਪਿਆਰੀ ਪ੍ਰਿੰਟਿੰਗ ਹੈ। ਇਹ ਲੁੱਕ ਆ ਜਾਣੀ ਸੂਟ ਦੀ।
ਸ਼ਰਟ ਦੇਖੋ ਕਿੰਨੀ ਪਿਆਰੀ ਹੈ। ਇਹ ਵੀ ਐਵੇਂ ਦਾ ਸੂਟ ਹੈ ਜੀ ਜਿਹੜਾ ਆਪਾਂ ਜਦ ਮਰਜ਼ੀ, ਜਿਹੜੀ ਮਰਜ਼ੀ ਏਜ ਦੇ ਵਿੱਚ ਵੀਅਰ ਕਰ ਸਕਦੇ ਹਾਂ, ਚਾਹੇ ਤੁਹਾਡੀ ਘੱਟ ਏਜ ਹੈ, ਵੱਧ ਹੈ, ਕਿਉਂਕਿ ਪ੍ਰਿੰਟ ਜ਼ਿਆਦਾ ਡਾਰਕ ਵੀ ਨਹੀਂ ਹੈਗਾ, ਕਲਰ ਵੀ ਡਾਰਕ ਨਹੀਂ, ਬਹੁਤ ਸੋਹਣਾ ਸੋਬਰ ਸੂਟ ਹੈ। ਛੋਟੀ ਬੂਟੀ ਦੇ ਵਿੱਚ ਬਾਟਮ ਰਹੂਗੀ ਤੇ ਚਨੌਨ ਦਾ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ, ਬਹੁਤ ਪਿਆਰਾ ਸੂਟ ਹੈ। ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਜਿਹੜਾ ਮੈਂ ਸਟਾਰਟਿੰਗ 'ਚ ਤੁਹਾਨੂੰ ਬਲੂ ਤੇ ਰੈੱਡ ਸੂਟ ਦਿਖਾਇਆ ਸੀ, ਉਹਨਾਂ ਦੇ ਨਾਲ ਦਾ ਇੱਕ ਸੂਟ ਇਹ ਵੀ ਹੈਗਾ ਮਸਟਰਡ ਕਲਰ, ਸੇਮ ਉਹਦੇ ਨਾਲ ਦਾ ਜਿਹੜਾ ਮੈਂ ਤੁਹਾਨੂੰ ਸਟਾਰਟਿੰਗ 'ਚ ਦਿਖਾਇਆ ਸੀਗਾ ਸੂਟ ਰੈੱਡ ਤੇ ਬਲੂ। ਇਹ ਲੁੱਕ ਆ ਜਾਣੀ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਮਸਟਰਡ ਕਲਰ ਦੇ ਵਿੱਚ ਸੂਟ ਹੈ ਤੇ ਨਾਲ ਛੋਟੀ ਬੂਟੀ ਦੇ ਵਿੱਚ ਹੀ ਬਾਟਮ ਰਹੂਗੀ, ਛੋਟੀ ਬੂਟੀ ਦੇ ਵਿੱਚ ਹੀ ਬਾਟਮ ਹੈ ਤੇ ਨਾਲ ਰਹਿਣਾ ਚਨੌਨ ਦਾ ਹੀ ਦੁਪੱਟਾ ਪੂਰੇ ਢਾਈ ਮੀਟਰ ਦਾ। ਇਹ ਲੁੱਕ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਪਿਆਰਾ, ਬਹੁਤ ਹੀ ਪਿਆਰਾ ਸੂਟ ਹੈ। ਇਹ ਤਿੰਨ ਕਲਰ ਹੀ ਬਹੁਤ ਸੋਹਣੇ, ਜਿਨ੍ਹਾਂ ਨੂੰ ਬ੍ਰਾਈਟ ਕਲਰ ਪਸੰਦ ਹੈ, ਇਹ ਤਿੰਨੋਂ ਰੰਗ ਬਹੁਤ ਸੋਹਣੇ ਹੈ। ਪੈਂਤੀ ਸੌ ਪ੍ਰਾਈਸ ਰਹਿਣਾ ਅੱਜ ਦੇ ਸੂਟਾਂ ਦਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਦੇਖੋ ਬਲੂ ਕਲਰ ਦੇ ਵਿੱਚ, ਇਹ ਵੀ ਡਿਫਰੈਂਟ ਜਿਹਾ ਬਲੂ ਕਲਰ ਹੈ, ਹੈ ਤਾਂ ਰਾਇਲ ਬਲੂ ਹੈ, ਬਹੁਤ ਸੋਹਣਾ। ਇਹ ਲੁੱਕ ਦੇ ਵਿੱਚ ਆ ਜਾਣਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਸ਼ਰਟ ਦੀ। ਛੋਟੀ ਬੂਟੀ ਦੇ ਵਿੱਚ ਬਾਟਮ ਰਹੂਗੀ ਤੇ ਚਨੌਨ ਦਾ ਪੂਰੇ ਢਾਈ ਮੀਟਰ ਦਾ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣਾ, ਦੇਖੋ ਕਿੰਨਾ ਪਿਆਰਾ ਦੁਪੱਟਾ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਇਹ ਵਾਲੇ ਸੂਟ ਦਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਪੈਂਤੀ ਸੌ ਪ੍ਰਾਈਸ ਦੇ ਨਾਲ ਅੱਜ ਮੈਂ ਤੁਹਾਨੂੰ ਦਿਖਾਏ ਆ ਸੂਟ ਬਹੁਤ ਸੋਹਣੇ ਪਿਓਰ ਕਰੇਪ ਦੇ, ਐਸਪਰੇਟ ਬ੍ਰਾਂਡ ਦੇ, ਜਿਵੇਂ ਟਿਸਟਾ ਬ੍ਰਾਂਡ ਦੇ ਸੂਟ ਹੁੰਦੇ ਉਹਦੇ ਤੋਂ ਵੀ ਬਹੁਤ ਅੱਛਾ ਬ੍ਰਾਂਡ ਹੈ ਜੀ ਇਹ, ਬਹੁਤ ਸੋਹਣੇ ਸੂਟ ਹੈ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.